ਸਾਈਕਲ ਲਾਸਟ ਇਅਰ ਜੀ ਕਿੰਨੇ ਜਵਨ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਹੈ ਹੰਗਾਰਾ ਬਹੁਤ ਵਧੀਆ ਜੀ ਬਾਕੀ ਤੁਹਾਨੂੰ ਆਪ ਹੀ ਦਿਖ ਰਿਹਾ ਤੁਸੀਂ ਮੀਡੀਆ ਸਾਰੇ ਪਿੰਡਾਂ ਤੁਸੀ ਵੀ ਕਵਰ ਕਰਦੇ ਹੋ ਜਾ ਕੇ ਬਹੁਤ ਸੋਹਣਾ ਹੰਗਾਰਾ ਹੰਗਾਰਾ ਕੱਲੇ ਬਰਹੰਡੇ ਤੇ ਨਹੀਂ ਸਮੂਰ ਖੰਡੂਰ ਸਾਹਿਬ ਫਰੀਦਕੋਟ ਪੂਰੇ ਪੰਜਾਬ ਦੇ ਅੰਦਰ ਪੰਥਕ ਲਹਿਰ ਹੈ ਜਿਹੜੀ ਉਹ ਪੂਰੀ ਸ਼ਗਰਾਂ ਤੇ ਅਜੋਰਾ ਤੇ ਹੈ ਇਸ ਕਰਕੇ ਇਸ ਵਾਰ ਪੰਜਾਬ ਹਤਾਇਸ਼ੀ ਬੰਦੇ ਪੰਜਾਬ ਦਾ ਦਰਦ ਰੱਖਣ ਵਾਲੇ ਬੰਦੇ ਕੌਮ ਦਾ ਦਰਦ ਰੱਖਣ ਵਾਲੇ ਬੰਦੇ ਆਤਕੀ ਪਾਰਲੀਮੈਂਟ ਦੇ ਅੰਦਰ ਮੁੱਦੇ ਸਾਡੇ ਜੋ ਪੰਜਾਬ ਦੇ ਸੰਦਰਭ ਵਿੱਚ ਵੱਡੇ ਮੁੱਦੇ ਨੇ ਪਾਣੀਆਂ ਦਾ ਮੁੱਦਾ ਹੈ ਡੈਮਾਂ ਦੇ ਮੁੱਦੇ ਨੇ ਰਾਜਧਾਨੀ ਦੇ ਮੁੱਦੇ ਨੇ ਉਸ ਤੋਂ ਇਲਾਵਾ ਸਾਡੇ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ ਲਗਾਤਾਰ ਪੰਜਾਬ ਦੇ ਹੱਕਾਂ ਤੇ ਡਾਕੇ ਵੱਜੇ 47 ਤੋਂ ਲੈ ਕੇ ਪੰਜਾਬ ਨੂੰ ਦੱਬਿਆ ਗਿਆ ਕੁਛੜਿਆ ਗਿਆ ਲਤਾੜਿਆ ਗਿਆ ਉਹ ਸਾਰੇ ਮੁੱਦੇ ਜਿਹੜੇ ਹੁਣ ਤੱਕ ਠਾਏ ਹੀ ਨਹੀਂ ਗਏ ਜੋ ਪੰਜਾਬੀ ਸੂਬਾ ਬਣਿਆ ਹਰ ਵਾਰੀ ਇੱਥੋਂ ਇਹ ਨਾਰੇ ਲੱਗਦੇ ਰਹੇ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਔਰ ਉਦੋਂ ਨਾਰਿਆਂ 'ਚ ਦਬ ਗਿਆ ਕੰਮ ਉਦੋਂ ਬਾਅਦ ਲਗਾਤਾਰ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੇ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਹੁਣ ਆਪ ਵਾਲੇ ਹੋਣ ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਅੱਗੇ ਗੋਡੇ ਟੇਕੇ ਨੇ ਕੋਈ ਸਾਡਾ ਅੰਮ੍ਰਿਤ ਪਰਲਮੈਂਟ ਚ ਲੋਕ ਸਭਾ ਦਾ ਹੋਵੇ ਚਾਹੇ ਰਾਜ ਸਭਾ ਦਾ ਹੋਵੇ ਕਿਸੇ ਨੇ ਵੀ ਜਾ ਕੇ ਹੁਣ ਤੱਕ ਇੱਕ ਦੋ ਤੋਂ ਇਲਾਵਾ ਜੇ ਮਾਨ ਸਾਹਿਬ ਨੇ ਲਗਾਤਾਰ ਆਵਾਜ਼ ਬੁਲੰਦ ਕੀਤੀ ਹੈ ਜਾ ਕੇ ਉੱਥੇ ਬਾਕੀ ਸਾਰਿਆਂ ਦੇ ਮੂੰਹ ਚ ਭੁੰਗੜੀਆਂ ਪਾ ਜਾਂਦੀਆਂ ਨੇ ਸਾਰੇ ਚੁੱਪ ਕਰ ਜਾਂਦੇ ਆ ਸ਼ੰਭੂ ਟੱਪ ਦੀ ਭੁੱਲ ਜਾਂਦੇ ਆ ਪੰਜਾਬ ਨੂੰ ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੇ ਆ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਪਰ ਉੱਥੇ ਸਾਰੇ ਜਾ ਕੇ ਮੂੰਹ ਚੁੱਪ ਕਰ ਹੋ ਜਾਂਦੇ ਇਹਨਾਂ ਦੇ ਸੋ ਉਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਚੱਲਦੇ ਆ ਲੋਕਾਂ ਨੂੰ ਅਪੀਲ ਕਰਦੇ ਆ ਕਿ ਲੋਕਾਂ ਨੂੰ ਅਪੀਲ ਇਹ ਆ ਕਿ ਇੱਕ ਐਮਪੀ ਨੇ ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ ਜਿਵੇਂ ਸਵਾਨ ਦਾ ਐਪੀ ਨੇ ਛੋੜੇ ਸੂਬੇ ਦੀ ਨੁਮਾਇੰਦਗੀ ਕਰਨੀ ਆ ਛੋੜੇ ਸੂਬੇ ਦੀ ਗੱਲ ਛੋੜੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ ਯੂਨੋ ਤੱਕ ਨੋਟਿਸ ਹੋਣੀ ਆ ਨੇ ਗੱਲਾਂ ਉੱਥੇ ਜਾਏ ਗੱਲ ਰੱਖਣੀ ਏਸ ਲਈ ਬੰਦਾ ਸੋਚ ਸਮਝ ਕੇ ਚੁਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ ਚਾ ਪਤਾ ਨਹੀਂ ਹੋ ਜੂਗਾ ਐਦੂ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਆ ਪਾਰਟੀਆਂ ਚ ਧੜਿਆਂ ਚ ਫਸ ਕੇ ਚੁਣਦੇ ਰਹੇ ਆ ਵੀ ਅਸੀਂ 30 ਸਾਲ ਦੇ ਬਾਦਲਾਂ ਨਾਲ ਆ 20 ਸਾਲ ਦੇ ਕਾਂਗਰਸੀਆਂ ਅਸੀਂ ਉਸ ਬੰਦੇ ਦੀ ਸੋਚ ਉਹਦੀ ਸਮਝ ਉਹਦੀ ਦੂਰੰਦੇਸ਼ੀ ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਆ ਪਰ ਐਸ ਵਾਰੀ ਮੌਕਾ ਆਇਆ ਇਹ ਮੌਕਾ ਨਾ ਗਵਾ ਦੇ ਪੰਜਾਬ ਦੇ ਲੋਕਾਂ ਨੂੰ ਫੀਲ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੰਜਾਬ ਪੱਖੀ ਜਿਹੜੇ ਲੋਕ ਨੇ ਉਹ ਜਿੱਤ ਕੇ ਪੰਜਾਬ ਤੋਂ ਜਾਣੇ ਚਾਹੀਦੇ ਨੇ ਜਿੰਨੇ ਮੁੱਦੇ ਆਪਾਂ ਹੋਰ ਲੈ ਲਏ ਕਿਸਾਨੀ ਦਾ ਮੁੱਦਾ ਬੇਅਦਬੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਬੀ ਦੇ ਉੱਤੇ ਬਣਦੀਆਂ ਰਹੀਆਂ ਬੇਅਦਬੀ ਦੇ ਮੁੱਦੇ ਨੂੰ ਵਾਰ ਕੇ ਸਰਕਾਰਾਂ ਬਣਦੀਆਂ ਰਹੀਆਂ ਪਰ ਹਰ ਵਾਰੀ ਸਿੱਖਾਂ ਦੇ ਪੱਲੇ ਹੋਈ ਕੁਛ ਪਿਆ। ਨਾ ਰਾਸਤੇ ਪਈ ਆ, ਬੇਨਸਾਪੀ ਪਈ ਆ। ਜਾਂ ਮਜ਼ਦੂਰਾਂ ਦੇ ਮੁੱਦੇ ਨੇ। ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ। ਉਹ ਵੋਟਰ ਤੱਕ ਸੀਮਤਾ ਹੀ ਵੋਟ ਲਈ ਭੀਖ ਪਾਈ ਤੁਰ ਗਏ। ਪਰ ਅਸੀਂ ਚਾਹੁੰਦੇ ਆ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ, ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਂ। ਨਾਸ਼ੀ ਹੈ ਤੇ ਬੰਦ ਕਰ ਦਿੰਦੇ। ਹਾਂਜੀ। ਦੇ ਹਲਕੇ ਦੇ ਵਿੱਚ ਕਿੰਨੇ ਪਿੰਡ ਬਠੰਡਾ ਸਾਰਾ ਕਵਰ ਕਰਤਾ ਜੀ ਇਹ 650 ਪਿੰਡ ਸਾਰੇ ਪਿੰਡਾਂ ਚ ਹੀ ਜਾ ਚੁੱਕੇ ਆ ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੰਨਾ ਵੱਡਾ ਮੁੱਦਾ ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਦੇ ਉੱਤੇ ਪਹਿਲਾਂ ਕੈਪਟਨ ਸਾਹਿਬ ਨੇ ਸੌ ਚੱਕੀ ਗੁੱਟਕਾ ਸਾਫ ਫੜ ਕੇ ਉਸ ਤੋਂ ਬਾਅਦ ਭਵੰਤਮਾਨ ਜੀ ਨੇ ਕਿਹਾ ਕਿ ਅਸੀਂ 4 ਮਹੀਨਿਆਂ ਚ ਕਰਦਾਂਗੇ 5 ਸਾਲ ਉਹਨਾਂ ਦੇ ਰਾਜ ਚ ਵੀ 26 ਮਹੀਨੇ ਇਹਨਾਂ ਨੂੰ ਹੋ ਗਏ 10 ਸਾਲ ਅਹਬਾਲ ਵੀ ਰਹਿ ਗਏ ਦੇ ਨੇ ਚਾਰੇ ਵਿੱਚੇ ਬੀਜਪੀ ਚਾਰਿਆਂ ਬੀਜਪੀ ਤੇ ਅਰੇ ਦਲ ਦਾ ਜਿਹੜਾ ਗੱਤ ਜੋੜਦੇ ਆ ਸਰਕਾਰ ਰਹੀ ਲੰਮਾ ਸਮਾਂ ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਿੱਟੇ ਦੇ ਮੁੱਦੇ ਦੀ ਗੱਲ ਨਹੀਂ ਨਾ ਇਹਨਾਂ ਦੇ ਭਾਸ਼ਣਾ ਚ ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਲੋਕਾਂ ਦੇ ਮੁੱਦੇ ਨੇ ਉਹ ਬਾਰੇ ਜਾ ਆਪਾਂ ਵੀ 1 ਮਿੰਟ ਬਈਏ ਆਪਾਂ ਵੀ ਕਿੱਥੇ ਖੜੇ ਆ ਦੇਖੋ ਕਿੱਡੀ ਵੱਡੀ ਕਿੱਡੀ ਕਿ ਖਬਰ ਸੀਗੀ ਅੱਜ ਰਾਜਾ ਵਡਿੰਗ ਜੀ ਕਾਗਜ਼ ਭਰਨ ਗਏ ਕਹਿੰਦੇ ਜੀ ਰਾਜਾ ਬਡੰਗ ਜੀ ਕਹਿੰਦੇ ਸੂਤਰਾਂ ਤੋਂ ਪਤਾ ਲੱਗਿਆ ਘਰੋਂ ਰੋਟੀ ਨਹੀਂ ਖਾ ਕੇ ਗਏ ਗੱਡੀ 'ਚ ਉਹਨਾਂ ਦੀ ਧਰਮ ਪਤਨੀ ਰੋਟੀ ਖਵਾ ਰਹੀ ਹੈ ਉਹ ਵੱਡੀ ਖਬਰ ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਹੈ ਸਿੱਟਾ ਵਾਸੀ ਇਹ ਨੂਰਾਂ ਵੀ ਅਕਸਰ ਗੱਲ ਕਰਦੇ ਹੋਂ ਪਰ ਬਹੁਤ ਵੱਡੀ ਗੱਲ ਕੀ ਆ ਉਹਦੇ ਬੋਟਰਾਂ ਨਾਲ ਦੇਖੋ ਗੱਲ ਵੋਟ ਰਾਜਨੀਤੀ ਵੋਟ ਲੈਣੀ ਮੈਂ ਕਰ ਰਿਹਾ ਵੀ ਕੱਲੀਆਂ ਵੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰ ਦਾਂਗੇ ਉਹਨੂੰ ਖੁਸ਼ ਕਰ ਦਾਂਗੇ ਅਸੀਂ ਚਾਹੁੰਦੇ ਆਂ ਪੰਜਾਬ ਦੇ ਕੁਦਰਤੀ ਬਸਿੱਤੇ ਜੋ ਸਾਡੇ ਆ ਪਾਣੀ ਜ਼ਹਿਰੀਲੇ ਕਰ ਦਿੱਤੇਗੇ ਲਾਲਾਂ ਕਿ ਡੈਂਕ ਫੈਕਟਰੀਆਂ ਪਰਿਆਨੇ ਦੇ ਵਿੱਚ ਕਿੰਨੀਆਂ ਡਾਈਂਗ ਫੈਕਟਰੀਆਂ ਸਾਰਾ ਸਾਰਾ ਸੱਤ ਲੁੱਟਿਆ ਯਰ ਬਣਾਤਾ ਧਰਤੀ ਖੇਡਾ ਸਾਡੇ ਪਾਣੀ ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ 18-20 ਸਾਲ ਦਾ ਪਾਣੀ ਸਾਡੇ ਕੋਲ ਬਚਿਆ ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀ ਹਨ ਜਾਂ ਖਾਸ ਤੌਰ ਤੇ ਸਿੱਖਾਂ ਨੂੰ 47 ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੋਂ ਆਜ਼ਾਦੀ ਦਾ ਨਿਗ੍ਹ ਮੰਨਣਗੇ ਪਰ ਲਗਾਤਾਰ ਠੱਕੇ ਹੋਏ ਸਾਡਾ ਸੱਭਿਆਚਾਰ ਖਤਰੇ 'ਚ ਆ ਸਾਡੀ ਬੋਲੀ ਖਤਰੇ 'ਚ ਆ ਸਾਡੀ ਵਿਰਾਸਤ ਦਾਤੇ ਲੱਗੀ ਹੋਈ ਆ ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਆਂ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆਂ ਸਾਡਾ ਸਿਧਾਂਤ ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀ ਵਾਲਤਾ ਦੀ ਗੱਲ ਕਰਦਾ ਸਰਵ ਆਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ ਪਰ ਮੈਂ ਕਹਿਣਾ ਕਿ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਚਾਹੇ ਨੌਕਰੀਆਂ 'ਚ ਹੋਵੇ ਚਾਹੇ ਰਜਗਾਰ 'ਚ ਹੋਵੇ ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਦੇ ਜਿਹੜੇ ਬੈਠੇ ਆਂ ਰੋਡ ਡਾਂਗਾ ਖਾਂਦੇ ਆ ਪੁਲਿਸ ਦੀਆਂ ਸਰਕਾਰਾਂ ਤੋਂ ਡਾਂਗਾ ਕੈਸਾਲ ਤੋ ਖਾ ਰਹੇ ਆ ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਨੌਕਰੀਆਂ ਲੈ ਰਹੇ ਨੇ ਵੰਤਮਾਨ ਜੀ ਕਹਿੰਦੇ ਵੀ 43000 ਨੌਕਰੀ ਦੇ ਦਿੱਤੀ। ਉਹ ਜੋ ਗੈਰ ਪੰਜਾਬੀ ਕਿੰਨੇ ਆ? 52% 53% ਬੰਦੇ ਬਾਹਰਲੇ ਸੂਬਿਆਂ ਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ। ਹਿਮਾਚਲ ਦੇ ਅੰਦਰ, ਰਾਜਸਥਾਨ ਦੇ ਅੰਦਰ, ਉੱਤਰਾਖੰਡ ਦੇ ਅੰਦਰ, ਨਾਗਾ ਲੈਂਡ ਦੇ ਵਿੱਚ, ਮੁਕਸ਼ਮੀਰ 'ਚ ਨਾ ਸੀ ਜ਼ਮੀਨ ਲੈ ਸਕਦੇ ਆ, ਨਾ ਸੀ ਨੌਕਰੀ ਲੈ ਸਕਦੇ ਆ। ਪਰ ਪੰਜਾਬ ਦੇ ਵਿੱਚੇ ਧੱਕਾ ਕਿਉਂ? ਹੁਣ ਪਿਛਲੇ ਜਿਹੜੇ 10 ਸਾਲ ਦੇ ਅੰਕੜੇ ਦੱਸਦੇ ਆ ਵੀ 70000 ਦੇ ਕਰੀਬ हिमाचल ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ ਤੇ ਸਾਡੇ ਬੰਦੇ ਫਲਾਈ ਵੀ ਨਹੀਂ ਕਰ ਸਕਦੇ ਹਿਮਾਚਲ ਜਦੋਂ ਕਹਿੰਦੇ ਸੰਵਿਧਾਨ ਨੇ ਕਿਹਾ ਕਾਨੂੰਨ ਨੇ ਕਿਹਾ ਫਿਰ ਸਾਨੂੰ ਬਰਾਬਰਤਾ ਦਾ ਹੱਕ ਹੋਣਾ ਚਾਹੀਦਾ ਲੋਕ ਸਭਾ ਹਾਲਤ ਦੇ ਵਿੱਚ ਜਿੱਦਾਂ ਉਹ ਆਪਣੇ ਪੰਜਾਤ ਤੋਂ ਤੇ ਮੁਸੇਵਾਲਾ ਤੋਂ ਪਹਿਲੇ ਕਾਫੀ ਕੀ ਕੀ ਰਹੇ ਤੇ ਉਹ ਮੰਨਦੇ ਟਿਕਾਣਾ ਕਿੱਥੇ ਕਿਸ ਤਰ੍ਹਾਂ ਨਹੀਂ ਜੀ ਮੈਂ ਉਹਨਾਂ ਨੂੰ ਮਿਲਿਆ ਨਹੀਂ ਮਿਲ ਕੇ ਗੱਲਬਾਤ ਕਰਾਂਗੇ ਸਾਡਾ ਦੇਖੋ ਫਰਜ਼ ਆ ਅਸੀਂ ਹਰ ਕੋਲ ਜਾਣਾ ਵੋਟ ਲੈਂਡ ਜਿਹੜਾ ਪੰਜਾਬ ਪੱਖੀ ਵਾ ਪੰਜਾਬ ਦੀ ਗੱਲ ਸੁਣ ਕਰਦਾ ਪੰਜਾਬ ਦਾ ਦਰਦ ਲੱਭਦਾ ਇਹਦਾ ਉਸ ਬੰਦੇ ਕੋਲ ਬੰਦੀ ਸਿੰਘਾਂ ਦੀ ਗੱਲ ਕਰੀਏ ਵੀਡੀਓ ਦੀ ਜੋ ਆਵਾਜ਼ ਬੰਦੀ ਸਿੰਘਾਂ ਦੀ ਤੇ ਜਾਂ ਵਿਦਮੀਆਂ ਦਾ ਕਿਸੇ ਨੇ ਮਤਲ ਨਹੀਂ ਖਾਇਆ ਦੇਖੋ ਜੀ ਅਸੀਂ ਤਾਂ ਮੈਸਜ ਦਾ ਮੋਰਚਾ ਵੀ ਜਾਂਦੇ ਰਹੇ ਆ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵੀ ਕਰਦੇ ਰਹੇ ਆ ਮਾਰਚ ਵੀ ਕਰਦੇ ਰਹੇ ਆ ਲਗਾਤਾਰ ਆਵਾਜ਼ ਬRAND ਕਰ ਰਹੇ ਆ ਅੱਜ ਵੀ ਪਿੰਡਾਂ 'ਚ ਬੋਲ ਰਹੇ ਆ ਤੁਸੀਂ ਬਾਕੀ ਆ ਭਾਈ ਅਮਰਪਾਲ ਸਿੰਘ ਮਾਤਾ ਨਾਲ ਬੈਠੇ ਨੇ ਇਹ ਇਹ ਵੀ ਸਾਡੇ ਨੌਜਵਾਨ ਡਿਬਰੂਗੜ ਜ਼ਿਲ੍ਹਾ 'ਚ ਬੰਦ ਨੇ ਲਗਾਤਾਰ ਉਹ ਵੀ ਮੋਰਚਾ ਚੱਲ ਰਿਹਾ ਅਸੀਂ ਤਾਂ ਅਸੀਂ ਤਾਂ ਹਰ ਉਹ ਪੰਜਾਬ ਦਾ ਪੱਖ ਲੈ ਕੇ ਚੱਲੇ ਆਂ ਅੱਜ ਤੇ ਸੋਚਦਿਆਂ ਵੀ ਪੰਜਾਬ ਦੇ ਅਸੀਂ ਮੈਂ ਇਹ ਗੱਲ ਬੇਨਤੀ ਕਰਦੇ ਆ ਮੈਂ ਲੋਕਾਂ ਨੂੰ ਫੀਲ ਕਰਨਾ ਚਾਹਣਾ ਕਿ ਮੈਂ ਰਾਜਨੀਤੀ ਕਰਨ ਲਈ ਅਸੀਂ ਇੱਥੇ ਕੋਈ ਐਮਪੀ ਬਣ ਕੇ ਜਿਵੇਂ ਇਹ ਬਣ ਕੇ ਉੱਥੇ ਪਹੁੰਚ ਜਾਂਦੀ ਹੈ ਅਸੀਂ ਉਸ ਤਰ੍ਹਾਂ ਦੇ ਐਮਪੀ ਬਣ ਨਹੀਂ ਆਏ ਅਸੀਂ ਇਸ ਪੰਜਾਬ ਦੀਆਂ ਨਸਲਾਂ ਬਚਾਉਣ ਲਈ ਤੁਰੇ ਆਂ ਇਸ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਤੁਰੇ ਆਂ ਵਿਰਾਸਤ ਨੂੰ ਬਚਾਉਣ ਲਈ ਤੁਰੇ ਆਂ ਇਹ ਸਾਡਾ ਮਕਸਦ ਹੈ ਇਹੀ ਟੀਚਾ ਤੇ ਇਹੀ ਸਾਡਾ ਚੋਰਮੈਨਫੈਸਟੋ ਹੈ ਹਾਂਜੀ ਮਾਤਾ ਜੀ ਮਾਤਾ ਜੀ दो रखा ये माइक थोड़ा सा आगे कर दो यार धन्यवाद एक मिनट जी एक मिनट जी ता ता हां जी इस तरीके का हजारा मिल रहा है तो ਉਹ ਤੋਂ ਦੀ ਆ ਸੰਗਤ ਬਲੰਗ ਵਾਲਾ ਬਹਿ ਗਿਆ ਤੇ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਵੀ ਕਰਨੀ ਚਾਹੁੰਦੀ ਬੇਨਤੀ ਵੀ ਕਰਨੀ ਚਾਹੁੰਦੀ ਆ ਕਿ ਲਖਾ ਸੁਹਾਣਾ ਜਿਹੜਾ ਇਹ ਬਠਿੰਡਾ ਤੋਂ ਚੋਣ ਲੜ ਰਿਹਾ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੇ ਕਿਉਂਕਿ ਇਹਨਾਂ ਦੀ ਆਪਾਂ ਨੂੰ ਜੀਤਿਆਂ ਦੀ ਬਹੁਤ ਜ਼ਰੂਰਤ ਆ ਜਿਹੜਾ ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰਨ ਦਾ ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਇਹੋ ਜਿਹੇ ਲੀਡਰਾਂ ਸਾਨੂੰ ਬਹੁਤ ਜ਼ਰੂਰਤ ਆ ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਨਹੀਂ ਉਠਾਈ ਬੰਦੀ ਸਿੰਘਾਂ ਨੇ ਜੇਲ੍ਹਾਂ ਚ ਪੈਂਦੀ 35-35 ਸਾਲ ਤੋਂ ਸਾਡੇ ਸਿੰਘ ਜਿਹੜੇ ਰੋਲ ਰਹੇ ਆ ਕਿਸੇ ਨੇ ਉਹ ਮੁੱਦੇ ਤੇ ਗੱਲ ਨਹੀਂ ਉਠਾਈ ਹੁਣ ਬੰਦੀ ਪੁਰਾਣੇ ਤੇ ਕੀ ਛੱਡਨੇ ਸੀ ਨਵਿਆਂ ਨੂੰ ਵੀ ਉਹਨਾਂ ਨੇ ਬੰਦੀ ਵੜਾ ਕੇ ਸਾਲ ਤੋਂ ਉੱਪਰ ਡਿਗੜੂ ਕਰ ਪਈਦਾ 50-55 ਜਿਹੜੇ ਆ ਕੁਝ ਅੰਮ੍ਰਿਤਸਰ ਦੀ ਜੇਲ੍ਹ ਚ ਆ ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਹੱਥਾਂ ਤੱਕ ਆ ਗਈਆਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਆ ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਨ ਕਿ ਚਾਹੁੰਨੀ ਕਿ ਇਹੋ ਜਿਹੇ ਲੀਡਰਾਂ ਦੀ ਵਾਅਦੇ ਤੋਂ ਵਾਅਦੇ ਸਪੋਰਟ ਕਰੋ ਕਿਉਂਕਿ ਇਹੋ ਜਿਹੇ ਐਮਪੀ ਬਣ ਕੇ ਪਾਰਲੀਮੈਂਟ ਚ ਤੁਹਾਡੀ ਆਵਾਜ਼ ਲੈ ਕੇ ਜਾਣ ਪੰਜਾਬ ਦੇ ਮੁੱਦੇ ਲੈ ਕੇ ਜਾਣ ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਵੇ ਸਾਰੀਆਂ ਸੰਤਾਨਾਂ ਨੂੰ ਮੈਂ ਅਪੀਲ ਕਰਦੀ ਆ ਸੰਗਰੂਰ ਪਠਿੰਡੇ ਕਦੂਰ ਸਾਹਿਬ ਕੋ ਵਾਅਦੋ ਵਾਅਦੇ ਆਪਣੇ ਜਿਹੜੇ ਤੁਹਾਡੇ ਐਮਪੀ ਖੜੇ ਇਹਨਾਂ ਦੀ ਵਾਅਦੋ ਵਾਅਦੇ ਸਪੋਰਟ ਕਰੋ ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮਪੀ ਆ ਹੱਥ ਸੱਚ ਦੀ ਗੱਲ ਕਰਨ ਵਾਲੇ ਇਹਨਾਂ ਦੀ ਸਾਨੂੰ ਬਹੁਤ ਜਰੂਰਤ ਹੈ। ਮਾਤਾ ਜੀ ਜੇ ਗੱਲ ਕਰੀਏ ਦੇਖੋ ਇਲੈਕਸ਼ਨ ਜਦੋਂ ਆਉਂਦਾ ਹੈਗਾ ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਅਦੇ ਜਰੂਰ ਕਰਦਾ ਹੈ ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਲਸਫੀ ਆ ਉਹ ਚੇਂਜ ਹੋ ਜਾਂਦੀ ਹੈ। ਨਹੀਂ ਆਟਾ ਤੇ ਇਹੋ ਜਿਹਾ ਨਹੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਜੇ ਜਿੱਤਾਂਗੇ ਤੇ ਸੱਚ ਤੇ ਹੱਕ ਦੀ ਗੱਲ ਕਰਾਂਗੇ ਹਰ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਜਾਊ। ਧੂਰ ਸਾਹਿਬ ਸ਼ਵੇਰ ਬੰਦੇ ਦੀ ਉਧਾਰ ਕਿੱਸਾ ਹੈ ਧੂਰ ਸਾਹਿਬ ਬਹੁਤ ਹੀ ਵਧੀਆ ਸੰਗਤ ਦਾ ਹਲਾ ਦਾ ਮਿਲਦੇ ਤੇ ਬਹੁਤ ਹੀ ਸੰਗਤ ਦਾ ਤੁਸੀਂ ਇਸ ਕਾਲ ਦਾ ਜਵਾਬ ਦਿਓ ਤੁਸੀਂ ਹਾਂ ਜੀ ਕਿ ਜਿੱਤਣ ਤੋਂ ਬਾਅਦ ਫਲਸਫੀ ਚੇਂਜ ਹੋ ਜਾਂਦੀ ਹੈ ਮਤਲਬ ਹੀ ਨੇ ਜੀ ਪੱਤਾ ਹੀ ਪਾੜ ਦੋ ਫਲਸਫੀ ਕਿਵੇਂ ਚੇਂਜ ਹੋ ਜੂ ਬਿਨਾ ਪਾਵਰਾਂ ਬਿਨਾ ਤਾਕਤਾਂ ਨੂੰ ਲੜੇ ਆ ਪਾਣੀਆਂ ਦੇ ਮੁੱਦੇ ਤੇ ਕਿਸਾਨੀ ਦੇ ਮੁੱਦੇ ਤੇ ਮਜ਼ਦੂਰਾਂ ਲਈ ਬੋਲੀ ਲਈ ਪਰਚੇ ਵੀ ਹੋਏ ਜੇਲ੍ਹਾਂ ਵੀ ਕੱਟੀਆਂ ਸਿਰ ਤੇ ਨਾਮ ਵੀ ਰਹਾ ਸਿਸ ਕਰਕੇ ਹਾਂਜੀ ਸੋ ਮਤਲਬ ਹੀ ਨਹੀਂ ਜੇ ਜੇ ਕਦੇ ਵਿਕਣ ਵਾਲੇ ਹੁੰਦੇ ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ ਸਾਰੀਆਂ ਧਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ ਪਰ ਇਹਨਾਂ ਦਾ ਫਟਾ ਪਾ ਕੇ ਗਲ ਚ ਇਹਨਾਂ ਦੀ ਗੁਲਾਮੀ ਨਹੀਂ ਕਰਨੀ ਪੰਜਾਬ ਦੀ ਗੱਲ ਕਰਾਂਗੇ ਆਖਰੀ ਸਾਹ ਤੱਕ ਕਰਾਂਗੇ